ਅੱਜ ਤੁਹਾਡੀ ਮੁਲਾਕਾਤ ਕਰਾਵਾਂਗੇ ਪੰਜਾਬ ਦੇ ਇੱਕ ਅਜਿਹੇ ਉਦਮੀ ਨੌਜਵਾਨ ਕਿਸਾਨ ਦੇ ਨਾਲ ਜਿਹੜਾ Organic ਤਰੀਕੇ ਦੇ ਨਾਲ ਜੌਂਆਂ ਦੀ ਖੇਤੀ ਕਰਦਾ ਹੈ। ਜੌਂਆਂ ਦਾ ਤੁਹਾਡੇ ਮਾਈਂਡ 'ਚ ਕਿਵੇਂ ਆਈਡੀਆ ਆਇਆ?
ਇੱਕ ਤਾਂ ਇਹ ਠੰਡੇ ਹੁੰਦੇ ਆ, ਨੰਬਰ 2 ਤੇ ਇਹ ਖੂਨ ਦੀ ਸਫਾਈ ਕਰਦੇ ਆ, ਨੰਬਰ 3 ਤੇ ਇਹਦੇ ਵਿੱਚ ਫਾਈਬਰ ਵੱਧ ਹੁੰਦਾ ਆ।
ਅੱਛਾ। ਅੱਛਾ।
ਉਹਨਾਂ ਇਹ ਵਜਨ ਨਹੀਂ ਵਧਣ ਦਿੰਦੇ ਬੰਦੇ ਦਾ। ਹੁਣ ਗਰਮੀਆਂ ਅੱਗੇ ਆ ਰਹੀਆਂ ਆ, ਇਹਨਾਂ ਨੂੰ ਭੁੰਨ ਕੇ ਇਹਨਾਂ ਦੇ ਸੱਤੂ ਬਣਦੇ ਆ।
ਹਾਂ। ਅੱਛਾ।
ਉਹ ਸੱਤੂ ਪੁਰਾਣੇ ਸਮਿਆਂ 'ਚ ਸਾਡੇ ਬਾਬੇ ਦਾਦੇ ਪੀਂਦੇ ਆਏ ਆ। ਜੇ ਕੋਈ ਮੇਰੇ ਤੋਂ ਕਿੱਲੋ 2 ਕਿੱਲੋ ਬੀਜ ਮੰਗਦਾ ਤਾਂ ਮੈਂ ਉਹ ਤੋਂ ਉਹਦੇ ਚਾਰਜਸ ਨਹੀਂ ਲੈਂਦਾ।
ਅੱਛਾ।
ਹਾਂਜੀ, ਮੈਂ ਪੈਸੇ ਵੀ ਨਹੀਂ ਲੈਂਦਾ। ਇਹਨਾਂ ਦੀ ਸਾਂਭ ਸੰਭਾਲ ਕੋਈ ਨਹੀਂ, ਬਸ ਇਹਨਾਂ ਨੂੰ ਟਾਈਮ ਸਿਰ ਪਾਣੀ ਲੱਗਣਾ ਚਾਹੀਦਾ ਆ।
ਅੱਛਾ।
ਨਾ ਕੋਈ ਰੇਹ ਸਪਰੇਅ ਦੀ ਜ਼ਰੂਰਤ ਆ, ਨਾ ਇਹਨਾਂ ਨੂੰ ਬਹੁਤੇ ਮਤਲਬ ਖੁਰਾਕ ਦੀ ਜ਼ਰੂਰਤ ਆ।
ਹਾਂ।
ਜਿੱਦਾਂ ਕਹਿ ਲਓ ਡਾਇਆ ਪਾਉਂਦੇ ਲੋਕੀ, ਯੂਰੀਆ ਪਾਉਂਦੇ ਆ।
ਜੀ
ਹਾਂਜੀ, ਇਹ ਬਿਲਕੁਲ Organic ਆ ਜੀ, ਬਿਨਾਂ ਇਹ ਜ਼ਹਿਰਾਂ ਤੋਂ ਆ।
ਅੱਛਾ।
ਮੇਰੀ ਕੋਸ਼ਿਸ਼ ਹੁੰਦੀ ਆ ਕਿ ਹਰ ਵਾਰੀ ਇੱਕ ਖੇਤ ਵਿੱਚੋਂ ਇੱਕ ਤੋਂ ਵੱਧ ਫਸਲ ਲਈ ਜਾਵੇ।
ਅੱਛਾ।
ਇਹ ਬਿਨਾਂ ਛਿਲਕੇ ਦੇ ਜੌਂ ਆ ਜੀ।
ਅੱਛਾ, ਇਹਦੀ ਆ ਵੈਰਾਈਟੀ ਮੈਂ ਚਾਹੂੰਗਾ ਥੋੜੀ ਜੀ ਫੋਕਸ ਕਰਕੇ ਇਹਨੂੰ ਦਿਖਾ ਦਿਓ।
ਹਾਂਜੀ ਹਾਂਜੀ। ਤੇ ਇਹਦਾ ਰੰਗ ਥੋੜਾ ਕਾਲਾ ਹੁੰਦਾ ਜੀ।
ਇਹ ਵੇਚਦੇ ਕਿਵੇਂ, ਇਹਦੀ ਪ੍ਰੋਡਕਸ਼ਨ ਕਿਵੇਂ ਕਰਦੇ ਹੋ ਤੁਸੀਂ ਇਹਦੀ ਫਿਰ?
ਹਾਂਜੀ, ਇਹਨੂੰ ਆਪਾਂ ਤਿੰਨ ਤਰੀਕਿਆਂ ਨਾਲ ਵੇਚਦੇ ਹਾਂ ਜੀ।
ਹੂੰ।
ਇੱਕ ਤਾਂ ਇਹ ਆਪਾਂ ਇਹਦਾ ਆਟਾ ਬਣਾ ਕੇ ਵੇਚਦੇ ਹਾਂ।
ਹੂੰ।
ਆਟਾ ਅਸੀਂ ਇਹਦਾ ਵੇਚਦੇ ਹਾਂ 120 ਰੁਪਏ ਕਿੱਲੋ।
ਅੱਛਾ।
ਹਾਂਜੀ।
ਹੂੰ।
ਤੇ ਨੰਬਰ 2 ਤੇ ਆਪਾਂ ਇਹਦਾ ਦਲੀਆ ਬਣਾ ਕੇ ਵੇਚਦੇ ਹਾਂ।
ਠੀਕ ਹੈ।
ਠੀਕ ਹੈ ਜੀ। ਨੰਬਰ 3 ਤੇ ਇਹਨੂੰ ਭੁੰਨ ਕੇ ਤੇ ਸੱਤੂ ਬਣਾ ਕੇ ਵੇਚਦੇ ਹਾਂ।
ਅੱਛਾ।
ਇਹ ਵੈਲਿਊ ਐਡੀਸ਼ਨ ਹੋ ਗਈ ਨਾ।
ਹਾਂ ਜੀ। ਹਾਂ।
ਜਦੋਂ ਅਸੀਂ ਭੁੰਨਣਾ, ਉਹਨੂੰ ਭੁੰਨ ਕੇ ਪੀਹਣਾ, ਪੀਹ ਕੇ ਸੱਤੂ ਬਣਾਉਣੇ, ਜ਼ਾਹਿਰ ਜਿਹੀ ਗੱਲ ਆ ਉਹ ਆਟੇ ਤੋਂ ਮਹਿੰਗੇ ਵਿਕਣੇ ਆ।
ਹੂੰ। ਹੂੰ। ਅੱਛਾ, ਇਹ ਕਣਕ ਦੇ ਮੁਕਾਬਲੇ ਇਹਦਾ ਝਾੜ ਕਿੰਨਾ ਕੁ ਨਿਕਲਦਾ ਜੀ ਫਿਰ ਕਿੱਲੇ ਚੋਂ?
ਕਣਕ ਦੇ ਮੁਕਾਬਲੇ ਇਹਦਾ ਝਾੜ ਥੋੜਾ ਘੱਟ ਹੀ ਨਿਕਲਦਾ ਆ।
ਅੱਛਾ।
ਜਿਵੇਂ ਕਿ ਸਾਡਾ ਕੰਢੀ ਏਰੀਆ ਰੇਤਲਾ ਇਲਾਕਾ ਆ, ਉੱਦਾਂ ਵੀ ਸਾਡੇ ਕਣਕ ਦਾ ਝਾੜ 10-12 ਬੋਰੀਆਂ ਕਿੱਲੇ ਦੀਆਂ ਨਿਕਲਦੀਆਂ ਆ।
ਹਾਂ। ਹਾਂ।
ਹਾਂਜੀ।
ਹਾਂ।
ਤੇ ਇਹਦੀਆਂ 8 ਕੁ 9 ਨਿਕਲ ਜਾਂਦੀਆਂ ਕਿੱਲੇ।
ਤੁਸੀਂ ਜੌਂਆਂ ਦੀ ਖੇਤੀ ਸ਼ੁਰੂ ਕੀਤੀ ਤੇ ਰਿਐਕਸ਼ਨ ਕਿਸ ਤਰੀਕੇ ਦਾ ਸੀਗਾ ਪਿੰਡ ਵਾਲਿਆਂ ਦਾ, ਆਂਢੀਆਂ ਗੁਆਂਢੀਆਂ ਦਾ?
ਇੱਦਾਂ ਹੁੰਦੀ ਆ, ਕੁਛ ਵੀ ਜਦੋਂ ਅਸੀਂ ਅਲੱਗ ਕਰਦੇ ਨਾ ਕਿਸੇ ਤੋਂ, ਤਾਂ ਲੋਕ ਉਹਨੂੰ ਪਾਗਲ ਹੀ ਕਹਿੰਦੇ ਆ।
ਹਾਂ। ਹੂੰ।
ਪਹਿਲਾਂ ਲੋਕ ਤੁਹਾਡੇ ਤੇ ਹੱਸਦੇ ਆ, ਫਿਰ ਤੁਹਾਡੇ ਤੋਂ ਖਿੱਚਦੇ ਆ, ਉਹ ਫਿਰ ਤੁਹਾਡੇ ਨਾਲ ਚੱਲ ਪੈਂਦੇ ਆ।
ਹਾਂ। ਤੁਸੀਂ B tech ਕਰਕੇ ਖੇਤੀ, ਉਹ ਵੀ Organic ਤਰੀਕੇ ਦੇ ਨਾਲ, ਤੁਹਾਡਾ ਫਿਰ ਇਹ ਕਿਵੇਂ ਸੀਗਾ ਮਾਈਂਡ ਦੇ ਵਿੱਚ?
ਹਾਂਜੀ। ਬਸ ਘਰਦਿਆਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਜਿੱਦਾਂ ਚੱਲਣ ਨੂੰ ਮਨ ਕੀਤਾ ਤੇ ਚੱਲ ਪਏ ਬਸ ਜੀ। ਇਹ ਬੈਂਗਣ ਆ ਜੀ, ਇਹਨਾਂ ਦੀ ਜਿਹੜੀ ਜੜ੍ਹ ਆ ਇਹ ਜੰਗਲੀ ਬੈਂਗਣ ਦੀ ਹੈ ਜੀ।
ਹੂੰ। ਹਾਂ। ਅੱਛਾ।
ਇੱਥੋਂ ਇਹ ਗ੍ਰਾਫਟਿੰਗ ਇਹਨਾਂ ਦੀ ਕੀਤੀ, ਇਹਨੂੰ ਪਿਉਂਦ ਕਹਿੰਦੇ ਆ।
ਹਾਂ।
ਪਿਉਂਦ ਕੀਤੀ, ਉਹ ਉੱਪਰ ਵੱਧ ਝਾੜ ਦੇਣ ਵਾਲੀ ਫਸਲ ਦੀ।
ਅੱਛਾ।
ਜਿਹੜਾ ਇਹਦੀ ਜੜ੍ਹ ਆ ਜਿਹੜੀ, ਉਹ ਵੀ ਜੰਗਲੀ ਬੈਂਗਣ ਦੀ ਆ।
ਹਾਂ। ਅੱਛਾ।
ਤੇ ਉੱਪਰਲਾ ਜਿਹੜਾ ਇਹਦਾ ਹਿੱਸਾ ਆ ਉਹ ਹੈਗਾ ਆ ਇਹ ਆਪਣੇ ਟਮਾਟਰ ਦਾ।
ਪਰਿਵਾਰ ਦੇ ਵਿੱਚ ਕੋਈ ਇਦਾਂ ਦਾ ਮਸਲਾ ਹੋਇਆ ਵੀ ਸਾਰਾ ਕੁਝ ਛੱਡ ਕੇ Organic ਵਾਲੇ ਪਾਸੇ ਨੂੰ ਆ ਗਏ?
ਹਾਂਜੀ, ਪਰਿਵਾਰ ਦੇ ਵਿੱਚ ਵੀ ਮਸਲਾ ਹੋਇਆ। ਮੇਰੇ ਵੱਡੇ ਭੈਣ ਜੀ ਹੈਗੇ ਆ, ਉਹਨਾਂ ਨੂੰ ਕੈਂਸਰ ਦੀ ਬਿਮਾਰੀ ਹੋ ਗਈ ਸੀ, ਨਾਮੁਰਾਦ ਬਿਮਾਰੀ।
ਹੂੰ। ਹਾਂ।
ਉਸ ਤੋਂ ਬਾਅਦ ਵੀ ਬਹੁਤ ਮਨ ਨੂੰ ਜਿੱਦਾਂ ਧੱਕਾ ਲੱਗਾ ਕਹਿ ਲਓ, ਤੇ ਫਿਰ ਦਵਾਈਆਂ ਸਾੜ ਹੀ ਦਿੱਤੀਆਂ ਚੱਕ ਕੇ ਸਾਰੀਆਂ।
ਹਾਂ।
ਇਹਦੇ ਵਿੱਚ ਮੁਨਾਫਾ ਤਾਂ ਕਹਿ ਲਓ ਇੰਨਾ ਹੈ ਨਹੀਂ, ਪਰ ਜਿਹੜੀ ਨੀਂਦ ਆਉਂਦੀ ਆ ਰਾਤ ਨੂੰ, ਉਹਦੇ ਵਰਗਾ ਕੋਈ ਸਕੂਨ ਨਹੀਂ ਰਿਹਾ ਹੁਣ।
ਹੂੰ। ਹੂੰ। ਕਿੰਨੀ ਜ਼ਮੀਨ ਸੀਗੀ ਤੁਹਾਡੀ?
ਸਾਡੀ ਜ਼ਮੀਨ ਤਾਂ ਪਹਿਲਾਂ ਬਿਲਕੁਲ ਹੀ ਨਹੀਂ ਸੀ ਜੀ, ਹੁਣ 17 ਏਕੜ ਆ ਜੀ।
ਅੱਛਾ। ਅੱਛਾ। ਸਤਿ ਸ਼੍ਰੀ ਅਕਾਲ, On Punjabi TV ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਸੁਖਵਿੰਦਰ ਸਿੰਘ। ਅੱਜ ਤੁਹਾਡੀ ਮੁਲਾਕਾਤ ਕਰਾਵਾਂਗੇ ਪੰਜਾਬ ਦੇ ਇੱਕ ਅਜਿਹੇ ਉਦਮੀ ਨੌਜਵਾਨ ਕਿਸਾਨ ਦੇ ਨਾਲ ਜਿਹੜਾ ਕਣਕ ਝੋਨੇ ਦੀ ਫਸਲ ਦੇ ਨਾਲ ਨਾਲ Organic ਤਰੀਕੇ ਦੇ ਨਾਲ ਜੌਂਆਂ ਦੀ ਖੇਤੀ ਕਰਦਾ ਹੈ ਤੇ ਔਰ ਹੁਸ਼ਿਆਰਪੁਰ ਜ਼ਿਲ੍ਹੇ ਦਾ ਪਹਿਲਾ ਕਿਸਾਨ ਹੈ ਜਿਹੜਾ ਜੌਂਆਂ ਦੀ ਖੇਤੀ ਕਰਕੇ ਉਹਨੂੰ ਪ੍ਰੋਡਕਟ ਤਿਆਰ ਕਰਕੇ ਆਟੇ ਦੇ ਰੂਪ ਦੇ ਵਿੱਚ ਸਫਲਤਾਪੂਰਵਕ ਵੇਚ ਵੀ ਰਿਹਾ। ਤਾਂ ਸਾਡੇ ਨਾਲ ਵੀਰ ਜੀ ਹੈਗੇ ਨੇ। ਵੀਰ ਜੀ, ਪਹਿਲਾਂ ਤਾਂ ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਸਰ, ਧੰਨਵਾਦ ਜੀ।
ਭਾਜੀ, ਕੀ ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਸਤਮਿੰਦਰ ਸਿੰਘ ਹੈ ਜੀ।
ਸਤਵਿੰਦਰ ਵੀਰੇ, ਹੁਸ਼ਿਆਰਪੁਰ 'ਚ ਹੋਰ ਤਾਂ ਕੋਈ ਨਹੀਂ ਕਰਦਾ ਇਹ ਜੌਂਆਂ ਦੀ ਖੇਤੀ ਤੁਸੀਂ ਤੁਹਾਡੇ ਹਿਸਾਬ ਨਾਲ?
ਨਹੀਂ, ਫਿਲਹਾਲ ਮੈਂ ਤਾਂ ਦੇਖਿਆ ਨਹੀਂ, ਜਿੰਨੇ ਵੀ ਜੌਂ ਮਤਲਬ ਆਟਾ ਲੈਂਦੇ ਆ ਉਹ ਬਾਹਰੋਂ ਹੀ ਜੌਂ ਆਉਂਦੇ ਆ, ਜਿੰਨੇ ਵੀ ਆਉਂਦੇ ਆ। ਹਾਂਜੀ, ਬਾਹਰਲੀਆਂ ਸਟੇਟਾਂ ਤੋਂ।
ਅੱਛਾ, ਇਹ ਕਿਵੇਂ ਤੁਹਾਡੇ ਮਾਈਂਡ 'ਚ ਸੀਗਾ ਜੀ ਆਈਡੀਆ?
ਹਾਂਜੀ ਹਾਂਜੀ
ਕਣਕ, ਝੋਨਾ ਜਾਂ ਹੋਰ Organic ਫਸਲਾਂ 'ਚ ਤੁਸੀਂ ਖੇਤੀ ਤਾਂ ਕਰ ਹੀ ਰਹੇ ਹੋ, ਜੌਂਆਂ ਦਾ ਤੁਹਾਡੇ ਮਾਈਂਡ 'ਚ ਕਿਵੇਂ ਆਈਡੀਆ ਆਇਆ ਇਹਦਾ?
ਹਾਂਜੀ। ਜੌਂ ਦਾ ਭਾਜੀ ਆਪਾਂ ਸੁਣਿਆ ਵੀ ਸੀ, ਪੜ੍ਹਦੇ ਵੀ ਰਹੇ ਸੀਗੇ ਕਿ ਇਹਦੇ ਫਾਇਦੇ ਬਹੁਤ ਹੁੰਦੇ ਆ।
ਹਾਂ ਹਾਂ ਹੂੰ।
ਇੱਕ ਤਾਂ ਇਹ ਠੰਡੇ ਹੁੰਦੇ ਆ, ਨੰਬਰ 2 ਤੇ ਇਹ ਖੂਨ ਦੀ ਸਫਾਈ ਕਰਦੇ ਆ, ਨੰਬਰ 3 ਤੇ ਇਹਦੇ ਵਿੱਚ ਫਾਈਬਰ ਵੱਧ ਹੁੰਦਾ ਆ, ਉਹਨਾਂ ਇਹ ਵਜਨ ਨਹੀਂ ਵਧਣ ਦਿੰਦੇ ਬੰਦੇ ਦਾ, ਭਾਰ ਨਹੀਂ ਵਧਣ ਦਿੰਦੇ।
ਅੱਛਾ ਅੱਛਾ ਅੱਛਾ। ਹੂੰ ਹੂੰ ਹੂੰ।
ਹਾਂਜੀ, ਤੇ ਬਾਕੀ ਹੁਣ ਗਰਮੀਆਂ ਅੱਗੇ ਆ ਰਹੀਆਂ, ਇਹਨਾਂ ਨੂੰ ਭੁੰਨ ਕੇ ਇਹਨਾਂ ਦੇ ਸੱਤੂ ਬਣਦੇ ਆ।
ਹਾਂ।
ਉਹ ਸੱਤੂ ਪੁਰਾਣੇ ਸਮਿਆਂ 'ਚ ਸਾਡੇ ਬਾਬੇ ਦਾਦੇ ਪੀਂਦੇ ਆਏ ਆ, ਜੌਂਆਂ ਦੇ ਸੱਤੂ।
ਅੱਛਾ। ਹੂੰ
ਅਸੀਂ ਭੁੱਲ ਹੀ ਚੁੱਕੇ ਆ ਉਸ ਰੀਤ ਨੂੰ, ਅਸੀਂ ਠੰਡਿਆਂ ਦੇ ਚੱਕਰਾਂ 'ਚ ਪੈ ਗਏ।
ਹਾਂ ਹਾਂ ਹਾਂ।
ਹਾਂਜੀ, ਇਹ ਗੱਲ ਆ।
ਇਹ ਫਿਰ ਭਾਜੀ ਤੁਸੀਂ ਕਿੰਨੀ ਸਾਲ ਹੋ ਗਏ ਤੁਹਾਨੂੰ ਇਹਦੀ ਖੇਤੀ ਕਰਦੇ ਨੂੰ ਜੌਂਆਂ ਦੀ?
ਜੌਂਆਂ ਦੀ ਖੇਤੀ ਕਰਦਿਆਂ ਨੂੰ ਮੈਨੂੰ ਲਗਭਗ ਹੋ ਗਏ ਜੀ 5-6 ਸਾਲ ਹੋ ਗਏ ਆ ਜੀ।
ਅੱਛਾ
ਜੇ ਕੋਈ ਮੇਰੇ ਤੋਂ ਕਿੱਲੋ 2 ਕਿੱਲੋ ਬੀਜ ਮੰਗਦਾ ਤਾਂ ਮੈਂ ਉਹ ਤੋਂ ਉਹਦੇ ਚਾਰਜਸ ਨਹੀਂ ਲੈਂਦਾ।
ਅੱਛਾ ਅੱਛਾ।
ਹਾਂਜੀ, ਮੈਂ ਪੈਸੇ ਵੀ ਨਹੀਂ ਲੈਂਦਾ। ਮੈਂ ਕਹਿੰਦਾ ਤੁਸੀਂ ਬੀਜੋ ਤਾਂ ਸਹੀ ਆਪਣੇ ਖੇਤਾਂ ਦੇ ਵਿੱਚ, ਘੱਟੋ ਘੱਟ ਤੁਹਾਨੂੰ ਜਾਣਕਾਰੀ ਤਾਂ ਹੋਵੇ ਇਸ ਚੀਜ਼ ਬਾਰੇ।
ਹਾਂ
ਅਸੀਂ ਡੱਬਾ ਬੰਦ ਭੋਜਨ ਤੇ ਨਿਰਭਰ ਹੋ ਗਏ ਪੂਰੀ ਤਰ੍ਹਾਂ ਦੇ ਨਾਲ।
ਹਾਂ ਹਾਂ।
ਹਾਂਜੀ,
ਇਹਦੀ ਸਾਂਭ ਸੰਭਾਲ ਫਿਰ ਭਾਜੀ ਉਸੇ ਤਰੀਕੇ ਨਾਲ ਜਿਵੇਂ ਕਣਕ ਦੀ ਹੈ, ਬੀਜਦੇ ਕਿਵੇਂ ਤੁਸੀਂ ਇਹਨੂੰ?
ਅਸੀਂ ਇਹ ਕਣਕ ਦੇ ਨਾਲ ਹੀ ਬੀਜ ਹੁੰਦੇ ਆ ਜੀ।
ਅੱਛਾ
ਜਦੋਂ ਕਣਕ ਦਾ ਮੌਸਮ ਹੁੰਦਾ ਬੀਜਣ ਦਾ, ਉਦੋਂ ਹੀ ਇਹ ਬੀਜ ਹੁੰਦੇ ਆ।
ਅੱਛਾ
ਇਹਨਾਂ ਦੀ ਸਾਂਭ ਸੰਭਾਲ ਕੋਈ ਨਹੀਂ, ਬਸ ਇਹਨਾਂ ਨੂੰ ਟਾਈਮ ਸਿਰ ਪਾਣੀ ਲੱਗਣਾ ਚਾਹੀਦਾ ਆ।
ਅੱਛਾ।
ਨਾ ਕੋਈ ਰੇਹ ਸਪਰੇਅ ਦੀ ਜ਼ਰੂਰਤ ਆ, ਨਾ ਇਹਨਾਂ ਨੂੰ ਬਹੁਤੇ ਮਤਲਬ ਖੁਰਾਕ ਦੀ ਜ਼ਰੂਰਤ ਆ।
ਹੂੰ। ਹਾਂ
ਜਿੱਦਾਂ ਕਹਿ ਲਓ ਡਾਇਆ ਪਾਉਂਦੇ ਲੋਕੀ, ਯੂਰੀਆ ਪਾਉਂਦੇ ਆ।
ਹਾਂ
ਮੈਂ ਤਾਂ ਗੋਬਰ ਦੀ ਖਾਦ ਪਾ ਕੇ ਇਹ ਬੀਜ ਦਿੱਤੇ ਸੀ। ਇਹ ਤੁਹਾਡੇ ਸਾਹਮਣੇ ਸਫੇਦਿਆਂ ਦੇ ਵਿੱਚ ਵੀ ਦੇਖੋ ਕਿੱਦਾਂ ਲਹਿ ਲਹਾ ਰਹੇ ਆ।
ਹੂੰ। ਦੋ ਫਸਲਾਂ ਤੁਸੀਂ ਲੈ ਰਹੇ ਹੋ ਨਾਲ ਸਫੈਦੇ ਆ ਔਰ ਨਾਲ ਇਹ ਬਿਲਕੁਲ Organic ਹੈ ਭਾਜੀ ਇਹ?
ਹਾਂਜੀ, ਇਹ ਬਿਲਕੁਲ Organic ਹੈ ਜੀ, ਬਿਨਾਂ ਇਹ ਜ਼ਹਿਰਾਂ ਤੋਂ ਆ।
ਅੱਛਾ।
ਮੇਰੀ ਕੋਸ਼ਿਸ਼ ਹੁੰਦੀ ਆ ਕਿ ਹਰ ਵਾਰੀ ਇੱਕ ਖੇਤ ਵਿੱਚੋਂ ਇੱਕ ਤੋਂ ਵੱਧ ਫਸਲ ਲਈ ਜਾਵੇ।
ਹੂੰ।
ਜਿੱਦਾਂ ਗੋਭੀ ਬੀਜੀ ਸੀਗੀ, ਗੋਭੀ ਵਿੱਚ ਅਸੀਂ ਕਮਾਦ ਬੀਜ ਦਿੱਤਾ।
ਹਾਂ। ਅੱਛਾ।
ਪਿਆਜ਼ ਬੀਜੇ ਸੀ, ਪਿਆਜ਼ ਦੇ ਵਿੱਚ ਆਪਾਂ ਕਮਾਦ ਬੀਜ ਦਿੱਤਾ।
ਹਾਂ ਹਾਂ
ਇੱਕ ਸਮੇਂ ਤੇ ਇੱਕ ਖੇਤ ਚੋਂ ਇੱਕ ਤੋਂ ਵੱਧ ਫਸਲਾਂ ਲੈਣ ਨਾਲ ਸਾਡਾ ਫਾਇਦਾ ਹੀ ਹੈ, ਨੁਕਸਾਨ ਕੋਈ ਨਹੀਂ।
ਹਾਂ। ਹੂੰ ਹੂੰ। ਇਹ ਭਾਈ ਦੱਸਿਓ ਥੋੜਾ ਜਿਹਾ, ਇਹ ਬੀ ਕਿਹੜਾ ਹੈਗਾ, ਕਿਹੜੀ ਵੈਰਾਈਟੀ ਹੈਗੀ ਹੈ ਜੌਂ ਦੀ ਇਹ?
ਹਾਂਜੀ, ਇਹ ਜੌਂਆਂ ਦੀ ਭਾਜੀ ਵੈਰਾਈਟੀ ਆ, ਇਹਨਾਂ ਦੇ ਉੱਤੇ ਛਿਲਕਾ ਨਹੀਂ ਹੁੰਦਾ।
ਅੱਛਾ।
ਆਮ ਤੌਰ ਤੇ ਜਿਹੜੇ ਆਪਾਂ ਜੌਂ ਦੇਖਦੇ ਆ ਮਾਰਕੀਟ ਦੇ ਵਿੱਚ, ਉਹਨਾਂ ਦੇ ਉੱਤੇ ਛਿਲਕਾ ਹੁੰਦਾ ਆ, ਜਿਹੜੇ ਕਿ ਅਸੀਂ ਆਪਣੇ ਪਸ਼ੂਆਂ ਵਗੈਰਾ ਨੂੰ ਵੀ ਪਾਉਂਦੇ ਆ ਉਹ ਪੀਸ ਕੇ ਜਾਂ ਦਲੀਆ ਬਣਾ ਕੇ।
ਹਾਂ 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 ਹਾਂ।
ਜਿਹੜੇ ਇਹ ਜੌਂ ਆ, ਇਹਨਾਂ ਦੇ ਉੱਤੇ ਛਿਲਕਾ ਨਹੀਂ ਹੁੰਦਾ, ਇਹ ਬਿਨਾਂ ਛਿਲਕੇ ਦੇ ਜੌਂ ਆ ਜੀ।
ਅੱਛਾ ਅੱਛਾ। ਇਹਦੀ ਆ ਵੈਰਾਈਟੀ ਮੈਂ ਚਾਹੂੰਗਾ ਥੋੜੀ ਜੀ ਫੋਕਸ ਕਰਕੇ ਇਹਨੂੰ ਦਿਖਾ ਦਿਓ ਇਹ।
ਹਾਂਜੀ ਹਾਂਜੀ, ਤੇ ਇਹਦਾ ਰੰਗ ਥੋੜਾ ਕਾਲਾ ਹੁੰਦਾ ਜੀ।
ਅੱਛਾ ਅੱਛਾ। ਇਹਦੇ ਭਾਈ ਜਿਵੇਂ ਤੁਸੀਂ ਗੱਲ ਕਰ ਰਹੇ ਹੋ, ਇਹ ਬੀ ਪੰਜਾਬ ਦਾ ਹੀ ਹੈ, ਤੁਸੀਂ ਵਿਰਾਸਤੀ ਬੀ ਇਹਨੂੰ ਕਹਿੰਦੇ ਹੋ?
ਨਹੀਂ, ਇਹ ਜਿਹੜਾ ਬੀਜ ਆ, ਇੱਕ ਸੰਸਥਾ ਆ ਖੇਤੀ ਵਿਰਾਸਤ ਮਿਸ਼ਨ ਜੈਤੋਂ, ਤੇ ਜਿਹੜੇ ਆਪਣੇ ਪ੍ਰਧਾਨ ਹੈਗੇ ਆ ਉਹ ਉਹਨਾਂ ਨੇ ਸਾਨੂੰ ਇਹ ਬੀਜ ਮੁਹੱਈਆ ਕਰਵਾਇਆ ਸੀਗਾ।
ਅੱਛਾ। ਹਾਂ। ਅੱਛਾ ਜੀ,
ਹਾਂਜੀ, ਉਮਿੰਦਰ ਦੱਤ ਜੀ ਨੇ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ
ਅੱਛਾ, ਮੈਨੂੰ ਦੱਸਿਓ ਸੁੰਦਰ ਵੀਰੇ, ਇਹ ਜਿਵੇਂ ਤੁਸੀਂ ਜਿੱਦਾਂ ਆਪਾਂ ਇੱਕ ਪਾਸੇ ਕਣਕ ਨੂੰ ਜਿੰਨੇ ਪਾਣੀ ਉਹਨੂੰ ਲਾਉਣੇ, ਸੇਮ ਉਹਨੂੰ ਉਨੇ ਪਾਣੀ ਇਹਨੂੰ ਲੱਗਦੇ ਆ। ਉਹਦੇ ਵਿੱਚ ਕਣਕ ਦੇ ਵਿੱਚ ਜਿਵੇਂ ਤੁਸੀਂ ਕਿਹਾ ਵੀ ਇਹਦੇ ਵਿੱਚ ਮੈਂ ਸਿਰਫ Organic ਜਿਹੜੀਆਂ ਉਹ ਕਰਦਾ, ਸਪਰੇਆਂ ਕਰਦਾ, ਪਰ ਇਹਦੇ ਵਿੱਚ ਤਾਂ ਜਿਹੜੇ ਆ ਪੌਦੇ ਪੂਦੇ ਜਿਹੜੇ ਵਾਧੂ ਹੈ, ਜਿੱਦਾਂ ਡੀਲਾ ਡੂਲਾ ਉੱਗਦਾ, ਉਹਦਾ ਫਿਰ ਕੀ ਹੱਲ ਕਰਦੇ ਹੋ?
ਹਾਂਜੀ, ਦੇਖੋ, ਡੀਲੇ ਦਾ ਕੋਈ ਹੱਲ ਨਹੀਂ ਕਰਦੇ ਆਪਾਂ।
ਹੂੰ
ਜਦੋਂ ਕਣਕ ਜਾਂ ਜੌਂ ਡੀਲੇ ਤੋਂ ਉੱਚਾ ਹੋ ਜਾਂਦਾ ਆ, ਕਿਸੇ ਵੀ ਨਦੀਨ ਤੋਂ ਉੱਚਾ ਹੋ ਜਾਂਦਾ ਆ, ਉਦੋਂ ਉਹ ਡੀਲੇ ਨੂੰ ਥੱਲੇ ਕਰ ਦਿੰਦਾ ਆ।
ਹੂੰ ਹਾਂ ਹੂੰ
ਜਿਹੜਾ ਡੀਲਾ ਆ ਜਾਂ ਕੋਈ ਵੀ ਨਦੀਨ ਆ ਥੱਲੇ ਰਹਿੰਦਾ ਆ, ਉਹ ਠੰਡਕ ਦਿੰਦਾ ਧਰਤੀ ਨੂੰ।
ਹੂੰ।
ਉਹਨੂੰ ਸਾਨੂੰ ਧਰਤੀ ਨੂੰ ਜ਼ਿਆਦਾ ਪਾਣੀ ਫਿਰ ਲਾਉਣ ਦੀ ਜ਼ਰੂਰਤ ਨਹੀਂ ਪੈਂਦੀ।
ਅੱਛਾ।
ਹਾਂਜੀ ਹਾਂਜੀ, ਉਹ ਇੱਕ ਤਰ੍ਹਾਂ ਨਾਲ ਉੱਪਰ ਕਵਚ ਦਾ ਕੰਮ ਕਰਦਾ, ਜਿੱਦਾਂ ਆਪਾਂ ਕੁਛ ਵਿਛਾ ਦਿੰਦੇ ਹੁੰਦੇ ਨਾ ਧਰਤੀ ਦੇ ਉੱਤੇ, ਤਾਂ ਉਹ ਗਿੱਲੀ ਰਹਿੰਦੀ ਆ।
ਹਾਂ ਹਾਂ ਹਾਂ। ਅੱਛਾ ਅੱਛਾ, ਇਹ ਜਿਵੇਂ ਹੁਣ ਇਹਦੀ ਫਿਰ ਪੱਕਣਾ ਜਦੋਂ ਉਸ ਤੋਂ ਬਾਅਦ ਤੁਸੀਂ ਬੀਜ ਤੁਸੀਂ ਕਿਹਾ ਮੈਂ ਫ੍ਰੀ ਦਿੰਦਾ, ਉਸ ਤੋਂ ਬਾਅਦ ਵੇਚਦੇ ਕਿਵੇਂ, ਇਹਦੀ ਪ੍ਰੋਡਕਸ਼ਨ ਕਿਵੇਂ ਕਰਦੇ ਹੋ ਤੁਸੀਂ ਇਹਦੀ ਫਿਰ?
ਹਾਂਜੀ ਹਾਂਜੀ ਹਾਂਜੀ, ਇਹਨੂੰ ਆਪਾਂ ਤਿੰਨ ਤਰੀਕਿਆਂ ਨਾਲ ਵੇਚਦੇ ਹਾਂ ਜੀ।
ਹੂੰ
ਇੱਕ ਤਾਂ ਇਹ ਆਪਾਂ ਇਹਦਾ ਆਟਾ ਬਣਾ ਕੇ ਵੇਚਦੇ ਹਾਂ।
ਹੂੰ।
ਆਟਾ ਅਸੀਂ ਇਹਦਾ ਵੇਚਦੇ ਹਾਂ 120 ਰੁਪਏ ਕਿੱਲੋ।
ਅੱਛਾ।
ਹਾਂਜੀ, ਤੇ ਨੰਬਰ 2 ਤੇ ਆਪਾਂ ਇਹਦਾ ਦਲੀਆ ਬਣਾ ਕੇ ਵੇਚਦੇ ਹਾਂ।
ਹੂੰ। ਠੀਕ ਹੈ।
ਠੀਕ ਹੈ ਜੀ। ਨੰਬਰ 3 ਤੇ ਇਹਨੂੰ ਭੁੰਨ ਕੇ ਤੇ ਸੱਤੂ ਬਣਾ ਕੇ ਵੇਚਦੇ ਹਾਂ।
ਅੱਛਾ।
ਇਹ ਵੈਲਿਊ ਐਡੀਸ਼ਨ ਹੋ ਗਈ ਨਾ।
ਹਾਂ।
ਜਦੋਂ ਅਸੀਂ ਭੁੰਨਣਾ, ਉਹਨੂੰ ਭੁੰਨ ਕੇ ਪੀਹਣਾ, ਪੀਹ ਕੇ ਸੱਤੂ ਬਣਾਉਣੇ, ਜ਼ਾਹਿਰ ਜੀ ਗੱਲ ਆ ਉਹ ਆਟੇ ਤੋਂ ਮਹਿੰਗੇ ਵਿਕਣੇ ਆ, ਕਿਉਂਕਿ ਭੁੱਜ ਕੇ ਇਹਦਾ ਵਜਨ ਵੀ ਘਟਣਾ ਆ।
ਹੂੰ ਹੂੰ। ਹਾਂ ਹਾਂ ਹਾਂ।
ਠੀਕ ਹੈ ਨਾ ਜੀ, ਫਿਰ ਉਹਦਾ ਵੱਧ ਮੁੱਲ ਅਸੀਂ ਲੈਂਦੇ ਹਾਂ।
ਹੂੰ।
ਹਾਂਜੀ,
ਅੱਛਾ, ਇਹ ਕਣਕ ਦੇ ਮੁਕਾਬਲੇ ਇਹਦਾ ਝਾੜ ਕਿੰਨਾ ਕੁ ਨਿਕਲਦਾ ਜੀ ਫਿਰ ਕਿੱਲੇ ਚੋਂ?
ਕਣਕ ਦੇ ਮੁਕਾਬਲੇ ਇਹਦਾ ਝਾੜ ਥੋੜ੍ਹਾ ਘੱਟ ਹੀ ਨਿਕਲਦਾ ਆ।
ਅੱਛਾ।
ਜਿਵੇਂ ਕਿ ਸਾਡਾ ਕੰਢੀ ਏਰੀਆ ਰੇਤਲਾ ਇਲਾਕਾ ਆ, ਉੱਦਾਂ ਵੀ ਸਾਡੇ ਕਣਕ ਦਾ ਝਾੜ 10-12 ਬੋਰੀਆਂ ਕਿੱਲੇ ਦੀਆਂ ਨਿਕਲਦੀਆਂ ਆ।
ਹਾਂ ਹਾਂ ਹਾਂ।
ਹਾਂਜੀ, ਤੇ ਇਹਦੀਆਂ 8 ਕੁ 9 ਨਿਕਲ ਜਾਂਦੀਆਂ ਕਿੱਲੇ ਦੀਆਂ।
ਅੱਛਾ, ਇਹ ਮਹਿੰਗਾ ਵਿਕਦਾ ਕਣਕ ਨਾਲੋਂ?
ਹਾਂਜੀ ਹਾਂਜੀ, ਕਣਕ ਨਾਲੋਂ ਮਹਿੰਗਾ ਵਿਕਦਾ ਆ, ਪਰ ਇਹਨੂੰ ਵੇਚਣ ਲਈ ਪਹਿਲਾਂ ਮਾਰਕੀਟ ਸੈਟਅਪ ਕਰਨੀ ਪੈਂਦੀ ਆ।
ਹਾਂ ਹਾਂ
ਹਾਂਜੀ, ਤੁਹਾਨੂੰ ਲੱਭਣਾ ਹੀ ਪੈਣਾ ਗਾਹਕ ਕਿ ਕਿਹੜਾ ਜੌਂ ਖਾ ਸਕਦਾ, ਕਿਹੜਾ ਨਹੀਂ ਖਾ ਸਕਦਾ।
ਹਾਂ। ਤੁਹਾਡੇ ਕੋਲ, ਹਾਂ, ਤੁਹਾਡੇ ਕੋਲ ਕਿੰਨੀ ਕੁ ਪ੍ਰੋਡਕਸ਼ਨ ਹੈਗੀ ਹੈ?
ਹਾਂਜੀ, ਕਈਆਂ ਨੂੰ ਜਾਣਕਾਰੀ ਹੈ ਨਹੀਂ। ਸਾਡੇ ਕੋਲ, ਮੇਰੇ ਕੋਲ ਹਰ ਸਾਲ 8-9 ਬੋਰੀਆਂ ਹੋ ਜਾਂਦੀਆਂ ਜੀ।
ਅੱਛਾ।
ਮੈਂ ਉਹਦਾ ਆਟਾ, ਸੱਤੂ ਤੇ ਦਲੀਆ ਹੀ ਬਣਾ ਕੇ ਵੇਚਦਾ ਹਾਂ।
ਮਾਰਕੀਟਿੰਗ ਔਖੀ ਹੈਗੀ ਹੈ ਇਹਦੀ ਜਾਂ ਫਿਰ ਤੁਹਾਡੇ ਕੋਲ ਮਾਲ ਮਤਲਬ ਕਿ ਵੱਧ ਜਾਂਦਾ ਜਾਂ ਘੱਟ ਜਾਂਦਾ?
ਨਹੀਂ, ਮਾਰਕੀਟ ਕਰਨੀ ਪਹਿਲਾਂ ਪਹਿਲਾਂ ਤਾਂ ਬਹੁਤ ਸਾਨੂੰ ਔਖਿਆਈਆਂ ਆਈਆਂ ਵੇਚਣ ਦੇ ਵਿੱਚ ਵੀ, ਲੋਕਾਂ ਨੂੰ ਦੱਸਣ ਦੇ ਵਿੱਚ ਵੀ, ਲੋਕਾਂ ਨੂੰ ਜਾਗਰੂਕ ਕਰਨ ਦੇ ਵਿੱਚ ਵੀ, ਤੇ ਪਰ ਹੁਣ ਸਾਨੂੰ ਇੱਦਾਂ ਦੀ ਕੋਈ ਮੁਸ਼ਕਲ ਨਹੀਂ ਆ ਰਹੀ।
ਹਾਂ ਹਾਂ ਹਾਂ।
ਹਾਂਜੀ, ਕੋਈ ਮੁਸ਼ਕਲ ਦਾ ਸਾਹਮਣਾ ਨਹੀਂ ਕਰਨਾ ਪੈ ਰਿਹਾ, ਕਿਉਂਕਿ ਆਪਣੇ ਹੁਸ਼ਿਆਰਪੁਰ ਰੋਸ਼ਨ ਗਰਾਊਂਡ ਮੰਡੀ ਲੱਗਦੀ ਆ।
ਅੱਛਾ। ਹਾਂ
ਸਾਡੇ IFA ਦੇ ਸਰਪ੍ਰਸਤ ਹੈਗੇ ਆ ਆਪਣੇ ਅਸ਼ੋਕ ਜੀ, ਤੇ ਉਹਨਾਂ ਦੇ ਕਰਕੇ ਸਾਨੂੰ IFA ਦੇ ਵਿੱਚ ਜਗ੍ਹਾ ਜਿੱਦਾਂ ਕਿ ਮਿਲੀ ਹੋਈ ਆ, ਤੇ ਉੱਥੇ ਰੋਸ਼ਨ ਗਰਾਊਂਡ ਦੇ ਵਿੱਚ ਅਸੀਂ ਆਪਣੇ ਸੌਦੇ ਵੇਚ ਸਕਦੇ ਹਾਂ ਲਿਜਾ ਕੇ।
ਹਾਂ
Organic ਜਿੰਨੇ ਵੀ ਸਾਡੇ ਪ੍ਰੋਡਕਟ ਹੈਗੇ ਆ ਉੱਥੇ ਅਸੀਂ ਵੇਚਦੇ ਹਾਂ।
ਹਾਂ।
ਅਸੀਂ ਹੈਗੇ ਹਾਂ 6-7 ਕਿਸਾਨ, ਤੇ ਉੱਦਾਂ ਮੈਂਬਰ ਤਾਂ ਸਾਡੇ 70 ਤੋਂ ਵੱਧ ਹੀ ਆ IFA ਸੰਸਥਾ ਦੇ, ਪਰ ਜਿਹੜੇ ਐਕਟਿਵ ਆ ਉਹ 7-8 ਹੀ ਆ।
ਅੱਛਾ ਅੱਛਾ। ਹਾਂ। ਅੱਛਾ, ਜਦੋਂ ਇਹਦੀ ਸ਼ੁਰੂਆਤ ਕੀਤੀ ਉਦੋਂ ਫਿਰ ਕੀ ਰੁਝਾਨ ਸੀਗਾ ਤੁਹਾਡੇ ਪਰਿਵਾਰ ਦਾ ਜਾਂ ਪਿੰਡ ਵਾਲਿਆਂ ਦਾ? ਕਿਉਂਕਿ ਇੱਕ ਵੱਖਰੀ ਖੇਤੀ ਸੀਗੀ, ਬਾਕੀ ਤਾਂ ਕਣਕ ਝੋਨਾ ਜਾਂ ਸਬਜ਼ੀਆਂ ਤਾਂ ਸਾਰੇ ਲਾ ਰਹੇ ਸੀਗੇ, ਤੁਸੀਂ ਜੌਂਆਂ ਦੀ ਖੇਤੀ ਸ਼ੁਰੂ ਕੀਤੀ ਤੇ ਰਿਐਕਸ਼ਨ ਕਿਸ ਤਰੀਕੇ ਦਾ ਸੀਗਾ ਪਿੰਡ ਵਾਲਿਆਂ ਦਾ, ਆਂਢੀਆਂ ਗੁਆਂਢੀਆਂ ਦਾ?
ਇੱਦਾਂ ਹੁੰਦੀ ਆ, ਕੁਛ ਵੀ ਜਦੋਂ ਅਸੀਂ ਅਲੱਗ ਕਰਦੇ ਨਾ ਕਿਸੇ ਤੋਂ, ਤਾਂ ਲੋਕ ਉਹਨੂੰ ਪਾਗਲ ਹੀ ਕਹਿੰਦੇ ਆ।
ਹਾਂ। ਹੂੰ।
ਪਹਿਲਾਂ ਲੋਕ ਤੁਹਾਡੇ 'ਤੇ ਹੱਸਦੇ ਆ, ਫਿਰ ਤੁਹਾਡੇ ਤੋਂ ਖਿੱਚਦੇ ਆ, ਉਹ ਫਿਰ ਤੁਹਾਡੇ ਨਾਲ ਚੱਲ ਪੈਂਦੇ ਆ।
ਹਾਂ। ਹਾਂ।
ਹਾਂਜੀ,
ਤੁਹਾਡਾ ਇਸੇ ਤਰੀਕੇ ਦਾ ਰਿਐਕਸ਼ਨ ਸੀਗਾ ਆਲੇ ਦੁਆਲੇ?
ਇਸੇ ਤਰੀਕੇ ਦਾ ਇੱਦਾਂ ਹੀ ਹੁੰਦੀ ਹੈ ਜੀ।
ਹਾਂ। ਫੁੱਲ ਫਲੈਜ ਫਿਰ ਇਹੀ ਖੇਤੀਬਾੜੀ ਦੇ ਧੰਦੇ 'ਚ ਹੀ ਹੋ?
ਹਾਂਜੀ, ਮੈਂ ਫੁੱਲ ਟਾਈਮ ਖੇਤੀ ਕਰਦਾ ਹਾਂ ਜੀ, Organic ਖੇਤੀ।
ਪਰ ਨੌਜਵਾਨ ਤਾਂ ਅੱਜ ਬਾਹਰ ਨੂੰ ਭੱਜੇ ਜਾ ਰਹੇ ਆ।
ਬਾਹਰ ਭੱਜੇ ਜਾ ਰਹੇ ਆ, ਸਾਡੇ ਰਿਸ਼ਤੇਦਾਰ ਵੀ ਬਾਹਰ ਆ, ਕਈ ਮੇਰੇ ਸੱਜਣ ਮਿੱਤਰ ਵੀ ਬਾਹਰ ਆ।
ਹਾਂ। ਹੂੰ।
ਮੈਂ B tech ਕੀਤੀ, ਮੇਰੇ ਨਾਲ ਦੇ ਘੱਟੋ ਘੱਟ 90% ਬੱਚੇ ਬਾਹਰ ਹੀ ਆ ਮੁੰਡੇ।
ਅੱਛਾ।
ਹਾਂਜੀ, ਪਰ ਅਫਸੋਸ ਦੀ ਗੱਲ ਇਹ ਆ ਕਿ ਜੋ ਉਹਨਾਂ ਨੇ ਪੜ੍ਹਾਈ ਕੀਤੀ ਆ, ਉਹਦੇ ਸੰਬੰਧਿਤ ਉਹ ਨੌਕਰੀ ਨਹੀਂ ਕਰ ਰਹੇ, ਉਹ ਕੰਮ ਹੋਰ ਹੋਰ ਹੀ ਕਰ ਰਹੇ ਆ।
ਹਾਂ। ਹੂੰ।
ਹਾਂਜੀ
ਅੱਛਾ, ਤੁਸੀਂ B tech ਕਰਕੇ ਖੇਤੀ, ਉਹ ਵੀ Organic ਤਰੀਕੇ ਦੇ ਨਾਲ, ਤੁਹਾਡਾ ਫਿਰ ਇਹ ਕਿਵੇਂ ਸੀਗਾ ਮਾਈਂਡ ਦੇ ਵਿੱਚ?
ਹਾਂਜੀ, ਬਸ ਘਰਦਿਆਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਜਿੱਦਾਂ ਚੱਲਣ ਨੂੰ ਮਨ ਕੀਤਾ ਤੇ ਚੱਲ ਪਏ ਬਸ ਜੀ। ਹਾਂਜੀ ਹਾਂਜੀ
ਅੱਛਾ। ਅੱਛਾ, ਹੁਣ ਇਹਦੇ ਵਿੱਚੋਂ ਕਣਕ ਦੇ ਨਾਲ ਹੀ ਇਹ ਪੱਕ ਜਾਣਾ, ਉਸ ਤੋਂ ਬਾਅਦ ਤੁਸੀਂ ਘਰੇ ਸਟੋਰ ਕਰਨਾ, ਪੀਨੇ ਪੂਨੇ ਵੀ ਘਰੇ ਹੀ ਆਟਾ ਫਿਰ ਜੀ?
ਹਾਂਜੀ, ਸਾਡੇ ਕੋਲ ਛੋਟੀ ਚੱਕੀ ਹੈਗੀ ਆ, ਉਹਦੇ ਵਿੱਚ ਅਸੀਂ ਪੀਸ ਲਈਦਾ, ਕਿਉਂਕਿ ਗਾਹਕ ਦੀ ਡਿਮਾਂਡ ਕਿੱਲੋ 2 ਕਿੱਲੋ ਦੀ ਹੁੰਦੀ ਆ, ਇਕੱਠੇ ਕੋਈ ਲੈਂਦਾ ਨਹੀਂ।
ਹਾਂ। ਹਾਂ।
ਅਸੀਂ ਵੀ ਤਾਜ਼ੇ ਪੀਹ ਕੇ ਹੀ ਦੇਈਦੇ ਆ ਕਸਟਮਰ ਨੂੰ।
ਅੱਛਾ, ਰੋਟੀ ਰੂਟੀ ਇਹਦੀ ਨਾਰਮਲ ਆਟੇ ਵਾਂਗ ਪੱਕਦੀ ਹੈ ਜੀ?
ਹਾਂਜੀ, ਨੋਰਮਲ ਰੋਟੀ ਆਟੇ ਵਾਂਗੂ ਪੱਕਦੀ ਹੈ, ਇਹਦੇ ਵਿੱਚ ਥੋੜ੍ਹਾ ਗਲੂਟਨ ਘੱਟ ਹੁੰਦਾ, ਇਸ ਕਰਕੇ ਰੋਟੀ ਥੋੜ੍ਹੀ ਤਾਜ਼ੀ ਤਾਜ਼ੀ ਖਾਣੀ ਪੈਂਦੀ ਆ। ਹਾਂਜੀ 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 ਹਾਂਜੀ
ਅੱਛਾ, ਉਸ ਤੋਂ ਬਾਅਦ ਸੁੱਕ ਜਾਂਦੀ ਹੈ? ਉਸ ਤੋਂ ਬਾਅਦ ਸੁੱਕ ਜਾਂਦੀ ਹੈ ਨਾ। ਤਾਂ ਇਹ ਖੇਤ ਦੇ ਵਿੱਚ ਨਾਲੇ ਤੁਸੀਂ ਜਿਹੜਾ ਸਫੈਦਾ ਲਾਇਆ, ਸਫੈਦਿਆਂ ਦਾ ਕੋਈ ਅਸਰ ਹੁੰਦਾ ਇਹਦੇ ਉੱਤੇ?
ਹਾਂਜੀ
ਪੱਤੇ ਪੁੱਤੇ ਡਿੱਗਦੇ ਆ, ਕੋਈ ਫਸਲ ਦੇ ਝਾੜ ਦੇ ਵਿੱਚ ਕੋਈ ਫਰਕ ਪੈਂਦਾ?
ਹਾਂਜੀ, ਸਫੇਦਿਆਂ ਦੇ ਨਾਲ ਫਸਲ ਦੇ ਉੱਤੇ, ਝਾੜ ਦੇ ਉੱਤੇ ਦਾ ਫਰਕ ਪੈਂਦਾ ਹੀ ਆ ਜੀ, ਫਸਲ ਥੋੜ੍ਹੀ ਘੱਟ ਨਿਕਲਦੀ ਆ।
ਹੂੰ। ਅੱਛਾ, ਪਾਣੀ ਇਹਨੂੰ ਕਿੰਨੇ ਦੇਣੇ ਪੈਂਦੇ ਆ?
ਹਾਂਜੀ, ਪਾਣੀ ਇਹਨੂੰ ਮੈਂ ਹੁਣ ਤੱਕ 2 ਪਾਣੀ ਲਾਏ ਆ ਜੀ, ਜਦੋਂ ਦਾ ਬੀਜਿਆ ਇਹਨੂੰ।
ਹੂੰ। ਅੱਛਾ।
ਹਾਂਜੀ, ਉੱਦਾਂ ਤਾਂ ਪਾਣੀ ਦਾ ਵੀ ਸਾਡੇ ਮਨਾਂ 'ਚ ਕਈ ਤਰ੍ਹਾਂ ਦੇ ਭਰਮ ਆ ਪਈ, ਬੀਜਣ ਤੋਂ 22 ਦਿਨਾਂ ਬਾਅਦ ਪਾਣੀ ਲਾਉਣਾ ਹੀ ਲਾਉਣਾ ਆ, ਜੇ ਨਾ ਲਾਇਆ ਤਾਂ ਫਸਲ ਸੁੱਕ ਜਾਣੀ ਆ।
ਹੂੰ। ਹੂੰ। ਹਾਂ। ਹਾਂ।
ਫਸਲ ਨੂੰ ਪਾਣੀ ਦੀ ਨਹੀਂ, ਨਮੀ ਦੀ ਲੋੜ ਹੁੰਦੀ ਆ।
ਹਾਂ ਹਾਂ।
ਹਾਂਜੀ,
ਉਹਦੇ ਨਾਲ ਜੇ ਤੁਸੀਂ ਘੱਟ ਲਾਓਗੇ ਤੇ ਉਹਦੇ ਨਾਲ ਹਲਕੀ ਜਿਹੀ ਨਮੀ ਜ਼ਮੀਨ ਨੂੰ ਦਿੰਦੇ ਆ ਤਾਂ ਪਾਣੀ ਵੀ ਬਚਦਾ ਸਾਡਾ।
ਹਾਂ, ਉਹਨਾਂ ਨਦੀਨ ਵੀ ਘੱਟ ਜੰਮਣਗੇ। ਹਾਂਜੀ, ਘੱਟ ਪਾਣੀ ਲਾਵਾਂਗੇ।
ਅੱਛਾ, ਜੇ ਵੱਧ ਪਾਣੀ ਲਾਉਂਦੇ ਆ ਤਾਂ ਨਦੀਨ ਵੀ ਵੱਧ ਹੁੰਦਾ।
ਹਾਂਜੀ ਹਾਂਜੀ, ਮੈਂ ਕੋਈ ਵੀ ਫਸਲ ਜਿੱਦਾਂ ਕਣਕ ਜਾਂ ਇਹ ਫਸਲ ਹੋ ਗਈ, ਇਹਨੂੰ ਬੀਜਣ ਤੋਂ 45-50 ਦਿਨ ਬਾਅਦ ਪਾਣੀ ਲਾਇਆ ਸੀ।
ਹਾਂ। ਅੱਛਾ।
ਹਾਂਜੀ
ਹੂੰ ਹੂੰ। ਅੱਛਾ, ਹੋਰ ਬਾਈ ਜੀ ਤੁਸੀਂ ਇਹਦੇ ਨਾਲ ਕੀ ਕੀ ਬੀਜਿਆ ਹੈਗਾ? ਆਪਾਂ ਉਹ ਵੀ ਚਾਹੂੰਗੇ ਵੀ ਉਹ ਵੀ ਖੇਤ ਤੁਹਾਡਾ ਜ਼ਰੂਰ ਦੇਖੀਏ ਆਪਾਂ।
ਹਾਂਜੀ, ਜ਼ਰੂਰ ਜ਼ਰੂਰ, ਸਬਜ਼ੀਆਂ ਵੀ ਬੀਜੀਆਂ, ਮੈਂ ਤੁਹਾਨੂੰ ਦਿਖਾਉਂਦਾ ਆ, ਆ ਜਾਓ ਮੇਰੇ ਨਾਲ।
ਸਬਜ਼ੀਆਂ ਵੀ ਲਾਈਆਂ ਹਨ? ਹਾਂ, ਠੀਕ ਹੈ।
ਹਾਂਜੀ
ਤਾਂ ਦੂਸਰੇ ਖੇਤ ਦੇ ਵਿੱਚ ਵੀ ਦੇਖਦੇ ਹਾਂ ਜਾ ਕੇ, ਜਿੱਥੇ ਬਾਈ ਦੇ ਵੱਲੋਂ ਕੱਲੀ ਕਣਕ, ਜੌਂ ਜਾਂ ਝੋਨੇ ਦੀ ਫਸਲ ਦੀ ਜਿਹੜੀ ਆ ਕਾਸ਼ਤ ਨਹੀਂ ਕੀਤੀ ਜਾ ਰਹੀ, ਇਹਦੇ ਨਾਲ ਬਹੁਤ ਸਾਰੀਆਂ ਸਬਜ਼ੀਆਂ Organic ਤਰੀਕੇ ਦੇ ਨਾਲ ਵੀ ਬੀਜੀਆਂ ਜਾ ਰਹੀਆਂ ਨੇ। ਅੱਛਾ ਭਾਜੀ, ਫਿਰ ਇਹ ਤੁਹਾਡਾ ਹੈਗਾ ਅੱਗੇ ਜਿਹੜਾ ਤੁਸੀਂ ਇਹਦੇ ਵਿੱਚ Organic ਸਬਜ਼ੀਆਂ ਦਾ ਕਰ ਰਹੇ ਹੋ ਜੀ?
ਹਾਂਜੀ ਹਾਂਜੀ ਹਾਂਜੀ, ਆ ਜਾਓ ਆ ਜਾਓ।
ਚਲੋ ਆਪਾਂ ਵੀ ਚੱਲਦੇ ਹਾਂ, ਦੇਖਦੇ ਹਾਂ ਜੀ ਇਹਨੂੰ ਵੀ।
ਇਹ ਕਿੰਨੀ ਦੇਰ ਹੋ ਗਈ ਭਾਜੀ ਇਹਨੂੰ ਪੋਲੀ ਹਾਊਸ ਨੂੰ ਬਣੇ ਨੂੰ?
ਇਹਨੂੰ ਭਾਈ 3 ਸਾਲ ਹੋ ਗਏ ਆ ਜੀ।
ਅੱਛਾ, ਠੀਕ ਹੈ।
ਹਾਂਜੀ ਹਾਂਜੀ
ਤਾਂ ਇੱਥੇ ਵੀ ਤੁਸੀਂ ਸਾਰਾ Organic ਹੀ ਲੱਗ ਰਿਹਾ ਭਾਜੀ ਇਹ ਵੀ ਹੈ?
ਹਾਂਜੀ, Organic ਹੈ ਜੀ। ਜ਼ਿਆਦਾਤਰ ਅਸੀਂ ਇਹਦੇ ਵਿੱਚ ਪਨੀਰੀਆਂ ਤਿਆਰ ਕਰਦੇ ਹਾਂ ਜੀ।
ਅੱਛਾ,
ਜਿੱਦਾਂ ਹੁਣ ਅੱਗੇ ਗਰਮੀਆਂ ਦੇ ਵਿੱਚ ਤਿਆਰ ਹੋਣ ਵਾਲੀਆਂ ਫਸਲਾਂ ਨੂੰ ਅਸੀਂ ਇਹਦੇ ਵਿੱਚ ਵੀ ਸਰਦੀਆਂ ਦੇ ਵਿੱਚ ਹੀ ਬੀਜ ਦਈਦਾ ਆ।
ਹਾਂ, ਅੱਛਾ,
ਜਿਵੇਂ ਕਿ ਆਹ ਲਿਫਾਫੇ ਪਿਓ ਵੀ, ਇਹਨਾਂ ਦੇ ਵਿੱਚ ਅਸੀਂ ਬੀਜ ਪਨੀਰੀ ਤਿਆਰ ਕੀਤੀ ਸੀਗੀ, ਉਹ ਅਸੀਂ ਹੁਣ ਲਾ ਚੁੱਕੇ ਹਾਂ।
ਠੀਕ ਹੈ।
ਸਾਡੀਆਂ ਬੇਲਾਂ ਕਾਫੀ ਵੱਡੀਆਂ ਹੋ ਚੁੱਕੀਆਂ ਆ।
ਅੱਛਾ ਅੱਛਾ, ਆਹ ਬੈਂਗਣ ਤੁਸੀਂ ਦੱਸ ਰਹੇ ਸੀ ਵੀ ਇਹ ਕੁਛ ਨਵਾਂ ਤਰੀਕਾ ਅਪਣਾਇਆ ਇਹਦੇ ਵਿੱਚ।
ਹਾਂਜੀ ਹਾਂਜੀ ਹਾਂਜੀ, ਇਹ ਜਿਹੜੇ ਬੈਂਗਣ ਆ ਜੀ, ਇਹਨਾਂ ਦੀ ਜਿਹੜੀ ਜੜ੍ਹ ਆ, ਇਹ ਜੰਗਲੀ ਬੈਂਗਣ ਦੀ ਹੈ ਜੀ।
ਹੂੰ, ਹਾਂ, ਅੱਛਾ,
ਇੱਥੋਂ ਇਹ ਗ੍ਰਾਫਟਿੰਗ ਇਹਨਾਂ ਦੀ ਕੀਤੀ, ਇਹਨੂੰ ਪਿਉਂਦ ਕਹਿੰਦੇ ਆ।
ਹਾਂ,
ਪਿਉਂਦ ਕੀਤੀ, ਉਹ ਉੱਪਰ ਵੱਧ ਝਾੜ ਦੇਣ ਵਾਲੀ ਫਸਲ ਦੀ, ਠੀਕ ਹੈ ਨਾ ਜੀ।
ਅੱਛਾ, ਹਾਂ,
ਉਹਦੇ ਨਾਲ ਇਹਦੀਆਂ ਜੜ੍ਹਾਂ 'ਚ ਕੋਈ ਬਿਮਾਰੀ ਨਹੀਂ ਲੱਗਦੀ।
ਠੀਕ ਹੈ,
ਇਹਦੇ ਜਿਹੜਾ ਤਣਾ ਦੇਖੋ, ਇਹਦੇ ਕੰਡੇ ਹੁੰਦੇ ਇੱਦਾਂ, ਅਤੇ ਇਹਦੇ ਪੱਤਿਆਂ ਦੇ ਉੱਤੇ ਵੀ ਕੰਡੇ ਹੁੰਦੇ ਆ ਇਸ ਬੈਂਗਣ ਦੇ।
ਹਾਂ, ਅੱਛਾ
ਆ ਦੇਖੋ ਇੱਧਰਲੇ ਪਾਸੇ, ਇਹਦੇ ਪੱਤਿਆਂ ਦੇ ਉੱਤੇ ਵੀ ਕੰਡੇ ਆ ਦੇਖੋ।
ਅੱਛਾ। ਇਹ ਆਮ ਬੈਂਗਣ ਦੇ ਵਿੱਚ ਇਸ ਤਰੀਕੇ ਦਾ ਨਹੀਂ ਹੁੰਦਾ ਜੀ?
ਨਹੀਂ, ਆਮ ਬੈਂਗਣ ਦੇ ਵਿੱਚ ਕੰਡੇ ਨਹੀਂ ਹੁੰਦੇ ਜੀ।
ਅੱਛਾ, ਇਹ ਬੈਂਗਣਾਂ ਦੇ ਨਾਲ ਫਿਰ ਤੁਸੀਂ ਕਿੰਨੇ ਕੁ ਬੈਂਗਣ ਹੈ ਜੀ ਇੱਥੇ?
ਹਾਂਜੀ ਹਾਂਜੀ, ਇੱਥੇ ਕਾਫੀ ਬੂਟੇ ਆ, 100 ਬੂਟਾ ਹੋਣਾ ਘੱਟੋ ਘੱਟ। ਹਾਂਜੀ
ਅੱਛਾ, ਤੇ ਇਹ ਵਿਕ ਜਾਂਦਾ ਭਾਜੀ ਇਹ ਵੀ ਫਿਰ Organic ਤੌਰ ਦੇ ਉੱਤੇ?
ਹਾਂਜੀ, ਬੈਂਗਣ ਵਿਕਦਾ ਆ ਜੀ, ਰੇਟ ਚੰਗਾ ਮਿਲਦਾ ਆ, 60 ਰੁਪਏ ਕਿੱਲੋ ਅਸੀਂ ਵੇਚਦੇ ਹਾਂ।
ਰੇਟ ਚੰਗਾ ਮਿਲਦਾ ਇਹਦਾ? ਹੂੰ। ਇੱਧਰ ਮੈਂ ਦੇਖ ਰਿਹਾ ਟਮਾਟਰ ਲੱਗੇ ਹੋਏ ਨੇ।
ਹਾਂਜੀ, ਹਾਂ, ਟਮਾਟਰਾਂ ਦੇ ਜਿਹੜੇ ਟਮਾਟਰਾਂ ਦੇ ਬੂਟੇ, ਇਹ ਵੀ ਜੰਗਲੀ ਬੈਂਗਣ ਦੇ ਉੱਤੇ ਪਿਉਂਦ ਕੀਤੇ ਹੋਏ ਆ ਜੀ।
ਅੱਛਾ ਅੱਛਾ, ਹਾਂ, ਅੱਛਾ
ਹਾਂਜੀ ਹਾਂਜੀ, ਜਿਹੜਾ ਇਹਦੀ ਜੜ੍ਹ ਆ ਜਿਹੜੀ, ਉਹ ਵੀ ਜੰਗਲੀ ਬੈਂਗਣ ਦੀ ਆ, ਅਤੇ ਉੱਪਰਲਾ ਜਿਹੜਾ ਇਹਦਾ ਹਿੱਸਾ ਆ, ਉਹ ਹੈਗਾ ਆ ਇਹ ਆਪਣੇ ਟਮਾਟਰ ਦਾ।
ਅੱਛਾ। ਇਹਦਾ ਕਾਰਨ ਹੈ ਵੀ ਜੰਗਲੀ ਉਹ ਜਿਹੜੀ ਜੜ ਹੈ ਉਹਨੂੰ ਕੀੜਾ ਨਹੀਂ ਪੈਂਦਾ।
ਹਾਂਜੀ, ਜਿਹਦਾ ਨਾਂ ਹੀ ਜੰਗਲੀ ਆ, ਉਹਨੂੰ ਕੀੜਾ ਕਿੱਦਾਂ ਪੈ ਜਾਊਗਾ?
ਹਾਂ, ਅੱਛਾ,
ਜਿਹੜੀ ਜੰਗਲ ਦੇ ਵਿੱਚ ਸਰਵਾਈਵ ਕਰੀ ਜਾਂਦੀ ਆ ਇੰਨੇ ਰੈਸ਼ ਐਨਵਾਇਰਮੈਂਟ ਦੇ ਵਿੱਚ, ਅਤੇ ਇੱਥੇ ਤਾਂ ਫਿਰ ਵੀ ਇਹਨੂੰ ਮਾੜਾ ਮੋਟਾ ਅਸੀਂ ਵਰਮੀ ਕੰਪੋਸਟ ਵਗੈਰਾ ਪਾਈ ਜਾਂਦੇ ਹਾਂ ਅਤੇ ਵਧੀਆ ਚੱਲਦੀ ਹੈ ਜੀ।
ਹਾਂ ਹਾਂ, ਅੱਛਾ ਅੱਛਾ। ਤੇ ਫਿਰ ਇਹ ਤੋਂ ਇਲਾਵਾ ਭਾਜੀ ਹੋਰ ਕਿਹੜੀ ਕਿਹੜੀ ਫਸਲ ਹੈ ਅੰਦਰ ਇਹਦੇ?
ਇਹਦੇ ਅੰਦਰ ਬਾਈ ਸ਼ਿਮਲਾ ਮਿਰਚਾਂ ਲੱਗੀਆਂ, ਜਿੱਦਾਂ ਕਿ ਆਹ ਸ਼ਿਮਲਾ ਮਿਰਚਾਂ।
ਅੱਛਾ, ਆ ਜਿਵੇਂ ਤੁਸੀਂ ਆ ਆਪਾਂ ਦੇਖ ਰਹੇ ਹਾਂ ਇੱਧਰਲੇ ਪਾਸੇ ਸ਼ਿਮਲਾ ਮਿਰਚ, ਤਾਂ ਆਹ ਦੇਖੋ ਇੱਧਰਲੇ ਪਾਸੇ ਇਹ ਬਿਲਕੁਲ Organic ਹੈ।
ਹਾਂਜੀ ਹਾਂਜੀ, ਬਿਨਾਂ ਜ਼ਹਿਰਾਂ ਤੋਂ ਜੀ ਇਹ।
ਹੂੰ, ਠੀਕ ਹੈ, ਇਹ ਵੀ Organic ਸਬਜ਼ੀ।
ਹਾਂਜੀ,
ਅੱਛਾ ਭਾਜੀ, ਇਹ ਸਾਰਾ ਕੁਝ Organic ਕੀਤਾ, ਹੂੰ, ਇਹਦੇ ਵਿੱਚ ਕੋਈ ਬਹੁਤਾ ਮੁਨਾਫਾ ਵੀ ਝਾੜ ਦੇ ਤੌਰ ਦੇ ਉੱਤੇ ਨਹੀਂ ਹੈਗਾ।
ਇਹ ਸ਼ਿਮਲਾ ਮਿਰਚ ਜੀ।
ਫਿਰ ਤੁਹਾਡੇ ਕੀ ਪਰਿਵਾਰ ਦੇ ਵਿੱਚ ਕੋਈ ਇੱਦਾਂ ਦਾ ਮਸਲਾ ਹੋਇਆ ਵੀ ਸਾਰਾ ਕੁਝ ਛੱਡ ਕੇ Organic ਵਾਲੇ ਪਾਸੇ ਨੂੰ ਆ ਗਏ?
ਹਾਂਜੀ, ਪਰਿਵਾਰ ਦੇ ਵਿੱਚ ਵੀ ਮਸਲਾ ਹੋਇਆ। ਮੇਰੇ ਵੱਡੇ ਭੈਣ ਜੀ ਹੈਗੇ ਆ, ਉਹਨਾਂ ਨੂੰ ਕੈਂਸਰ ਦੀ ਬਿਮਾਰੀ ਹੋ ਗਈ ਸੀ, ਨਾਮਰਾਦ ਬਿਮਾਰੀ।
ਹੂੰ, ਹਾਂ
ਉਸ ਤੋਂ ਬਾਅਦ ਵੀ ਬਹੁਤ ਮਨ ਨੂੰ ਜਿੱਦਾਂ ਧੱਕਾ ਲੱਗਾ ਕਹਿ ਲਓ, ਅਤੇ ਫਿਰ ਦਵਾਈਆਂ ਸਾੜ ਹੀ ਦਿੱਤੀਆਂ ਚੱਕ ਕੇ ਸਾਰੀਆਂ।
ਹਾਂ, ਅੱਛਾ, ਉਹਦੇ ਨਾਲ ਫਿਰ ਉਹ ਜ਼ਹਿਰ ਵਾਲਾ ਕੰਮ ਸਾਰਾ ਸਿਸਟਮ ਹੀ ਬੰਦ ਕਰ ਦਿੱਤਾ।
ਹਾਂਜੀ, ਸਾਰਾ ਬੰਦ ਕਰ ਦਿੱਤਾ ਜੀ। ਇਹਦੇ ਵਿੱਚ ਮੁਨਾਫਾ ਤਾਂ ਕਹਿ ਲਓ ਇੰਨਾ ਹੈ ਨਹੀਂ, ਪਰ ਜਿਹੜੀ ਨੀਂਦ ਆਉਂਦੀ ਆ ਰਾਤ ਨੂੰ, ਉਹਦੇ ਵਰਗਾ ਕੋਈ ਸਕੂਨ ਨਹੀਂ।
ਹੂੰ ਹੂੰ, ਕਿਆ ਬਾਤ ਹੈ, ਬੜੀ ਬੜੀ ਵੱਡੀ ਗੱਲ ਹੈ। ਮੈਨੂੰ ਲੱਗਦਾ ਉਸ ਬਿਮਾਰੀ ਨੇ ਇੱਕ ਜੀਅ ਨੂੰ ਜਕੜਿਆ, ਪਰ ਬਹੁਤ ਘਰਾਂ ਦੇ ਵਿੱਚ ਅੱਜ ਇਹ Organic ਸਮਾਨ ਜਾ ਰਿਹਾ ਤੇ ਉਹਨਾਂ ਦੀਆਂ ਜ਼ਿੰਦਗੀਆਂ ਬਚ ਵੀ ਰਹੀਆਂ ਨੇ।
ਹਾਂਜੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਅੱਛਾ, ਤੁਸੀਂ ਜਿਵੇਂ ਖੁਦ ਇੰਜੀਨੀਅਰਿੰਗ ਕੀਤੀ, ਪਿੱਛੋਂ ਪਰਿਵਾਰ ਖੇਤੀਬਾੜੀ ਕਰਦਾ ਸੀਗਾ, ਦਾਦੇ ਪੜਦਾਦੇ?
ਨਹੀਂ, ਦਾਦੇ ਪੜਦਾਦੇ ਖੇਤੀਬਾੜੀ ਨਹੀਂ ਕਰਦੇ ਸੀ।
ਹਾਂ,
ਇਹ ਜਿਹੜਾ ਕੰਮ ਆ ਮੇਰੇ ਪਿਤਾ ਜੀ ਅਤੇ ਚਾਚਾ ਜੀ ਨੇ ਸ਼ੁਰੂ ਕੀਤਾ, ਅਤੇ ਉਸ ਤੋਂ ਬਾਅਦ ਮੈਂ ਉਹਨਾਂ ਦਾ ਸਾਥ ਦੇ ਰਿਹਾ ਹੁਣ।
ਅੱਛਾ। ਕਿੰਨੀ ਜ਼ਮੀਨ ਸੀਗੀ ਤੁਹਾਡੀ?
ਸਾਡੀ ਜ਼ਮੀਨ ਤਾਂ ਪਹਿਲਾਂ ਬਿਲਕੁਲ ਹੀ ਨਹੀਂ ਸੀ ਜੀ, ਹੁਣ 17 ਏਕੜ ਆ ਜੀ।
ਅੱਛਾ ਅੱਛਾ, ਪਹਿਲਾਂ ਕੋਈ ਜ਼ਮੀਨ ਦਾ ਇੱਕ ਸਿਹਾੜ ਵੀ ਨਹੀਂ ਸੀਗਾ।
ਹਾਂਜੀ ਹਾਂਜੀ। ਨਹੀਂ, ਬਿਲਕੁਲ ਨਹੀਂ ਸੀਗਾ ਜੀ।
ਫਿਰ ਇਸੇ ਸਿਰੋਂ ਖੇਤੀ ਕਰਕੇ, ਖੇਤੀ ਦੇ ਸਿਰੋਂ ਕੁਝ ਆਪ ਮਿਹਨਤ ਕੀਤੀ, ਹੋਰ ਕੰਮਾਂ ਕਾਰਾਂ 'ਚ ਆਪਣੇ?
ਹਾਂਜੀ, ਮਿਹਨਤ ਕੀਤੀ ਪਿਤਾ ਜੀ ਨੇ, ਚਾਚਾ ਜੀ ਨੇ।
ਹਾਂ ਹਾਂ
ਜੋ ਚਾਚਾ ਜੀ ਬਾਹਰ ਸੀਗੇ ਅਤੇ ਪਿਤਾ ਜੀ ਇੱਧਰ ਸੀਗੇ, ਉਹ ਵੀ ਐਜੂਕੇਸ਼ਨ ਡਿਪਾਰਟਮੈਂਟ 'ਚੋਂ ਰਿਟਾਇਰ ਹੋਏ ਆ।
ਹਾਂ, ਠੀਕ ਹੈ।
ਅਤੇ ਬਸ ਫਿਰ ਹੌਲੀ ਹੌਲੀ ਕਿੱਲਾ, 2 ਕਿੱਲੇ, 3 ਕਿੱਲੇ ਹੁੰਦੀ ਰਹੀ।
ਹੂੰ, ਠੀਕ ਹੈ, ਠੀਕ ਹੈ। ਤਾਂ ਸਤਿੰਦਰ ਬਾਈ ਹੈ, ਤਾਂ ਬਾਈ ਜੀ ਬਹੁਤ ਬਹੁਤ ਧੰਨਵਾਦ।
ਹਾਂਜੀ
ਇੱਕ B tech ਪਾਸ ਇੰਜੀਨੀਅਰ, ਨੌਕਰੀਆਂ ਕੰਪਨੀਆਂ ਦੀਆਂ ਛੱਡ ਕੇ ਅੱਜ ਆਪਣੀ ਕੰਪਨੀ ਹੈ, ਮੈਨੂੰ ਲੱਗਦਾ ਤੁਹਾਡੀ ਪਰਮਾਤਮਾ ਨੇ ਬਣਾਈ, ਔਰ Organic ਖੇਤੀ ਕਰ ਰਹੇ ਨੇ, ਨਿਵੇਕਲੀ ਖੇਤੀ ਪੰਜਾਬ ਦੇ ਵਿੱਚ ਜੌਂਅ ਦੀ ਖੇਤੀ ਕਰ ਰਹੇ ਨੇ, ਜਿਸ ਦਾ ਆਟਾ 150 ਰੁਪਏ ਕਿਲੋ ਤੱਕ ਵੀ ਜਿਹਦੇ ਪ੍ਰੋਡਕਟ ਤਿਆਰ ਕਰਕੇ ਸਤਿੰਦਰ ਹੋਣਾ ਦੇ ਵੱਲੋਂ ਵੇਚੇ ਜਾ ਰਹੇ ਨੇ।
ਹਾਂਜੀ ਹਾਂਜੀ, ਬਹੁਤ ਬਹੁਤ ਵਧੀਆ ਜੀ।
ਤਾਂ ਇਸ ਵੀਡੀਓ ਨੂੰ ਦਿਖਾਉਣ ਦਾ ਮਕਸਦ ਇੱਕੋ ਹੀ ਹੈ ਕਿ ਜੇਕਰ ਅਸੀਂ ਖੇਤੀਬਾੜੀ ਨੂੰ ਇੱਕ ਨਵੀਂ ਤਕਨੀਕ, ਨਵੇਂ ਤਜਰਬੇ ਦੇ ਨਾਲ ਅਪਣਾਵਾਂਗੇ ਤਾਂ ਇਹ ਧਰਤੀ ਵਾਕਿਆ ਹੀ ਸੋਨਾ ਉਗਲਦੀ ਹੈ, ਧਰਤੀ ਵਾਕਿਆ ਤੁਹਾਡੀਆਂ ਜੇਬਾਂ ਭਰਨ ਦੇ ਨਾਲ ਨਾਲ ਤੁਹਾਡੀਆਂ ਜ਼ਿੰਦਗੀਆਂ ਦੇ ਵਿੱਚ ਖੁਸ਼ੀਆਂ ਲੈ ਕੇ ਆਉਂਦੀ ਹੈ।